ਹਰਿਮੰਦਰ ਸਾਹਿਬ ਰਾਗੀ ਲੱਗਣ ਲਈ ਗਏ। ਉੱਥੇ ਬਕਾਇਦਾ ਟੈਸਟ ਹੁੰਦਾ, ਸੁਣਿਆ ਜਾਂਦਾ। ਉਹ ਚੌਦਾਂ ਸਾਲ ਦੀ ਉਮਰ ਜਦੋਂ ਟੈਸਟ ਦੇਣ ਗਏ ਤੇ ਉਹ ਉਹ ਸਾਰੇ ਟੈਸਟ ਵਿੱਚ, ਜਿੱਥੇ ਹਿੰਦੁਸਤਾਨ ਦੇ ਕਈ ਇਲਾਕਿਆਂ ਤੋਂ ਰਾਗੀ ਆਏ ਹੋਏ ਸਨ ਲੱਗਣ ਵਾਸਤੇ, ਇਹ ਚੌਦਾਂ ਸਾਲ ਦਾ ਜਿਹੜਾ ਬੱਚਾ ਸੀ, ਬਾਲਕ ਸੀ, ਸਿੱਖਿਆ ਹੋਇਆ, ਚੰਡਿਆ ਹੋਇਆ ਕਾਮਲ ਉਸਤਾਦ ਦਾ, ਇਹ ਤਾਂ ਮੈਨੂੰ ਦੱਸਦਿਆਂ ਵੀ ਖੁਸ਼ੀ ਹੋ ਰਹੀ ਹੈ ਕਿ ਇਹ ਅੱਵਲ ਦਰਜੇ ਤੇ ਆ। ਉਹਦੇ ਵਿੱਚ ਸੱਠ ਜਿਹੜੇ ਸੀ ਰਾਗੀ ਜਥਿਆਂ ਨੇ ਜਾਂ ਗੁਣੀ ਜਨਾਂ ਨੇ ਟੈਸਟ ਦਿੱਤਾ। ਸਭ ਤੋਂ ਪਹਿਲਾ ਨੰਬਰ ਜਿਹੜਾ ਸੀ ਉਹ ਬਾਲਕ ਸੰਤਾ ਸਿੰਘ ਦਿੱਲੀ ਵਾਲੇ ਦਾ ਸੀ, ਜਿਹੜਾ ਗਰੀਬੀ 'ਚੋਂ ਉੱਠ ਕੇ, ਗਰੀਬੀ ਮੈਂ ਨਾਮ ਪੈਦਾ ਕਰ, ਉਹਨਾਂ ਨੇ ਨਾਮ ਇੱਕ ਕਿਸਮ ਦਾ ਪਹਿਲਾ ਸਟੈਪ ਇਹ ਸੀ ਬਹੁਤ ਵੱਡਾ ਕਿ ਸੱਠ ਜਥਿਆਂ ਵਿੱਚੋਂ ਪਹਿਲੇ ਨੰਬਰ ਤੇ ਆਉਣਾ ਬਿਨਾਂ ਕਿਸੇ ਸਿਫਾਰਿਸ਼ ਦੇ।